ਆ ਤੇ ਕਿਉਂ protest ਕਰ ਰਹੇ ਮੇਰਾ ਨਾਮ ਨਰੇਸ਼ ਕੁਮਾਰਾ ਜੀ ਇਹ ਵੇਖੋ ਅਸੀਂ ਸਟਾਰ ਕलोनी ਦੇ ਨਿਵਾਸੀ ਆ ਸਾਡੇ ਇੱਥੇ ਘਰ ਆ ਸਾਡੀਆਂ ਲੜਕੀਆਂ ਪੈਣਾ ਧੀਆਂ ਪੈਣਾ ਇੱਥੇ ਇੱਕ ਮੰਦਿਰ ਹੈ ਵੇਖੋ ਉਹਦੇ ਬਿਲਕੁਲ ਨਾਲ ਠੀਕਾ ਵਾ ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਅਪੀਲ ਕੀਤੀ ਆ ਵੀ ਇੱਥੇ ਬੈਠ ਕੇ ਇੱਥੇ ਸ਼ਰਾਬ ਲੈਂਦੇ 10 ਦੀ 20 ਦੀ 50 ਦੀ ਇੱਥੇ ਇਹਨਾਂ ਨੇ ਡਰਮ ਲਾਇਆ ਇੱਕ ਉਸ ਤੋਂ ਬਾਅਦ ਇਹ ਇੱਥੇ ਬੈਠ ਕੇ ਪੀਂਦੇ ਆ ਤੇ ਇੱਥੇ ਸਾਰੀ ਕਲੋਨੀ ਦਾ ਰਸਤਾ ਨਾਲ ਬਲਾਕ ਕੀਤਾ ਹੁੰਦਾ ਤੇ ਅਸੀਂ ਬੜੀ ਬਾਰੀ ਇਹਨਾਂ ਨਾਲ ਹੱਥ ਜੋੜੇ ਆ ਜੇ ਆਪਾਂ ਇਹਨਾਂ ਨੂੰ ਕਹਿੰਨੇ ਆ ਤੇ ਸਾਡੇ ਅੱਗੋਂ ਗੱਲ ਪਿੰਦੀ ਆ ਤੇ ਰਾਤ ਨੂੰ ਇੱਥੋਂ ਸ਼ਾਮੀ 5 ਵਜੇ ਦੇ ਆ ਤੇ ਇੱਥੇ ਬੈਠ ਜਾਂਦੇ ਆ ਤੇ ਸਾਡੀਆਂ ਲੜਕੀਆਂ ਧੀਆ ਪਹਿਣਾ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈਂਦਾ ਲੜਕੀਆਂ ਨੂੰ ਇੱਥੋਂ 5 ਵਜੇ ਤੋਂ ਬਾਅਦ ਲੜਕੀਆਂ ਲੰਘ ਨਹੀਂ ਸਕਦੀਆਂ ਅਸੀਂ ਸਰਕਾਰ ਅਗੇ ਇਹੀ ਅਪੀਲ ਕਰਦੇ ਆ ਵੀ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ ਆਪਾਂ ਨਹੀਂ ਚਾਹੁੰਦੇ ਬੰਦ ਕਰੋ ਜਿੱਥੇ ਮਰਜ਼ੀ ਸ਼ਿਫਟ ਕਰਾ ਦਿੱਤਾ ਜਾਵੇ ਸਾਡੀ ਇਹੋ ਹੀ ਸਰਕਾਰਾਂ ਕੋ ਗੁਰਜਾਸ਼ ਹੈ ਅਸੀਂ ਕੰਪਲੇਨਟ ਪਹਿਲਾਂ 2 ਮਹੀਨੇ ਬਾਅਦ ਦੋ ਮਹੀਨੇ ਪਹਿਲਾਂ ਨਾ ਅਸੀਂ ਕਿਹਾ ਸੀ ਕੱਲ ਅਸੀਂ ਐਸਐਸਓ ਸਾਹਿਬ ਨੂੰ ਕੰਪਲੇਨਟ ਕਰਕੇ ਆਇਆ ਲਿਖਤੀ ਰੂਪ ਚ ਠੀਕ ਹੈ ਸਾਰੀ ਕਲੋਨੀ ਦੇ ਸਾਈਨ ਹੋਏ ਬਕਾਇਦਾ ਤੇ ਮਾਨਯੋ ਕਾਉਂਸਲਰ ਸਾਹਿਬ ਨੂੰ ਵੀ ਆਪਾਂ ਇਹ ਲਿਖਤੀ ਰੂਪ ਚ ਦਿੱਤਾ ਹੈ ਮੰਗ ਪੱਤਰ ਸਾਰੀ ਕਲੋਨੀ ਨੂੰ ਸਾਰੀ ਕਲੋਨੀ ਵਾਲਿਆਂ ਨੇ ਵੀ ਇਹ ਚੀਜ਼ ਸਾਡਾ ਹੱਲ ਕੀਤਾ ਜਾਵੇ ਇੰਨੀ ਕੁ ਮੁਸ਼ਕਲ ਆਂਦੀ ਹੈ ਜੀ ਬਹੁਤ ਮੁਸ਼ਕਲ ਹੈ ਜੀ ਸਾਡੇ ਕੋਲ ਇਹ ਚੀਜ਼ਾਂ ਵੀਡੀਓ ਵੀ ਬਣੀਆਂ ਹੋਈਆਂ ਵਾਂ ਇੱਥੇ ਗੇਟ ਦੇ ਅੱਗੇ ਬੈਠ ਕੇ ਸ਼ਰਾਬਾਂ ਪੀਂਦੇ ਨੇ ਤੇ ਇੰਨਾ ਗੰਦਮੰਦ ਬਖਦੇ ਆ ਜਿਹੜਾ ਸੁਣ ਨਹੀਂ ਸਕਦੇ ਇੱਥੇ ਬਾਥਰੂਮ ਕਰਦੇ ਹਿਸਾਬ ਲਾਓ ਹਾਂਜੀ ਭਾਈ ਕੀ ਨਾਮ ਤੁਹਾਡਾ ਹੈ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਆ ਜੀ ਹਾਂਜੀ ਵੇਖੋ ਜੀ ਸਾਨੂੰ ਇਹ ਜ਼ਿਆਦਾ ਨਹੀਂ ਤਾਂ 1 ਸਾਲ ਤੋਂ ਨਹੀਂ ਇਸ ਘਟ ਤੋਂ ਘਟ 10 ਸਾਲ ਤੋਂ ਇਹੋ ਹੀ ਹਾਲ ਆ ਕਿਉਂਕਿ ਇਹ ਠੇਕਾ ਬਹੁਤ ਪੁਰਾਣਾ ਹੈ ਜਿਹੜਾ ਵੀ ਆਉਂਦਾ ਹਰ ਸਾਲ ਇਹਨਾਂ ਦਾ ਨਵੇਂ ਤੋਂ ਨਵਾਂ ਕੰਟਰੈਕਟ ਹੁੰਦਾ ਹੈ ਉਹ ਆਪਣੇ ਆਪਣੇ ਆਉਂਦੇ ਆ ਆਪਣਾ ਬਿਜ਼ਨਸ ਕਰੀ ਜਾਂਦੇ ਆ ਉਹਨਾਂ ਨੂੰ ਸਿਰਫ ਆਪਣੇ ਇੱਕ ਬਿਜ਼ਨਸ ਦੇ ਨਾਲ ਮਤਲਬ ਆ ਉਹਨਾਂ ਨੂੰ ਬਾਹਰ ਕੋਈ ਲੇਡੀ ਜਾ ਰਹੀ ਆ ਕੋਈ ਜੈਂਟਸ ਜਾ ਰਿਹਾ ਵਾ ਕਿਸੇ ਨਾਲ ਕੋਈ ਇਦਾਂ ਦਾ ਮਤਲਬ ਨਹੀਂ ਆ ਇਸ ਠੇਕੇ ਦੇ ਉੱਤੋਂ ਸ਼ਰਾਬ ਦੀ ਬੋਤਲ ਚੱਕਦੇ ਆ 10 ਰੁਪਏ ਦਾ ਪੈ ਗਿਆ 20 ਰੁਪਏ ਦਾ ਪੈ ਗਿਆ ਜੋ ਵੀ ਆ ਇੱਥੋਂ ਬਹਿ ਕੇ ਸ਼ਰਿਆਮ ਇਥੇ ਰੋਡ ਦੇ ਉੱਤੇ ਬਹਿ ਕੇ ਜਾਓ ਨਮਕੀਨ ਆ ਉਹ ਤਾਂ ਖਾਣ ਦੇ ਆ ਖਾਣ ਤੋਂ ਬਾਅਦ ਕੀ ਕਰਦੇ ਆ ਕੋਈ ਲੇਡੀਜ਼ ਵੇਖਦੇ ਆ ਲੇਡੀਜ਼ ਆ ਰਹੀ ਆ ਲੇਡੀ ਜਾ ਰਹੀ ਆ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ ਸਿਰਫ ਮਤਲਬ ਆਪਣਾ ਨਸ਼ਾ ਕਰ ਲਿਆ ਬੇਸ਼ੱਕ ਅਸੀਂ ਸ਼ਰਿਆਮ ਇਥੇ ਵੇਖਿਆ ਵੀ ਕਈ ਅੰਡਰਵੇਅਰ ਤੋਂ ਬਗੈਰ ਵੀ ਇਥਲਮੇ ਪਏ ਬੰਦੇ ਵੇਖੇ ਵੀ ਬਹੁਤ ਜ਼ਿਆਦਾ ਸਮਝ ਲਓ ਵੀ ਇਥੇ ਨੰਗੇ ਹੋਗੇ ਜਿਤਨਾ ਮਰਜੀ ਬੈਠ ਰ ਕੋਈ ਪੁੱਛ ਗਿਛ ਨਹੀਂ ਕਰਦਾ ਜੇ ਅਸੀਂ ਕਿਸੇ ਦੀ ਗੱਲ ਕਰਦੇ ਆ ਤਾਂ ਫਿਰ ਉਹ ਕਹਿੰਦੇ ਵੀ ਨਹੀਂ ਬੇ ਸਟਾਰਟ ਅਪ ਨਹੀਂ ਵਾਲੇ ਕੰਪਲੇਨ ਕਰ ਰਹੇ ਮੰਦਰ ਤੋਂ ਕਿੰਨੀ ਦੂਰੀ ਤੇ ਮੰਦਰ ਦੇ ਉਤੋਂ ਕਾਜਾਦਾ ਨਹੀਂ ਤੇ ਮੈਂ ਕਿਹਾ 10 ਤੋਂ 20 ਮੀਟਰ ਦੀ ਦੂਰੀ ਹੈ ਬਸ 10 ਤੋਂ ਹਾਂ ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਬਸ 10 10 ਕਿਉਂਕਿ 20 ਮੀਟਰ ਦੀ ਦੂਰੀ ਆ ਅਸੀਂ ਬੜੇ ਹੁਣੇ ਪਹਿਲਾਂ ਵੀ ਆਏ ਸੀ ਕਿ ਆਪਣੇ ਗੱਡੀ ਲੈ ਕੇ ਆਏ ਸੀ ਕਿ ਮਾਲ ਲੋਡ ਕਰਨ ਵਾਸਤੇ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਭਾਜੀ ਵੇਖੋ ਇਹ ਠੇਕਾ ਜਿਹੜਾ ਅਸੀਂ ਰੋਕ ਨਹੀਂ ਰਹੇ ਤੁਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਲਓ ਕਿਉਂਕਿ ਸ਼ ਉਹ ਸਾਂ ਗੋਸਾਨ ਨੂੰ ਰਿਕਵੈਸਟ ਕਰਦੇ ਵੀ ਸਾਡਾ ਭਾਈ ਲੱਖਾਂ ਰੁਪਏ ਨੁਕਸਾਨ ਹੋਣਿਆ ਸਾਨੂੰ ਕੁਝ ਟਾਈਮ ਦੇ ਦਿਓ ਜੀ ਅਸੀਂ ਟਾਈਮ ਦਿੰਨੇ ਆ ਤੇ ਫਿਰ ਅਸੀਂ ਬਾਰ ਬਾਰ ਸਾਰੇ ਇਕੱਠੇ ਨਹੀਂ ਹੋ ਸਕਦੇ ਠੀਕ ਹੈ ਨਾ ਇਸ ਕਰਕੇ ਸਾਡੀ ਮੰਗ ਆ ਸਾਡੀ ਇੱਕ ਸਟਾਰ ਐਵੇਨਿਊ ਵੇਰਕਾ ਦੀ ਆ ਬਾਕੀ ਹਿੰਦੂ ਪ੍ਰਾ ਸਿੱਖ ਪ੍ਰਾ ਹਰ ਇੱਕ ਦੇ ਪ੍ਰਾ ਹਰ ਇੱਕ ਧਰਮ ਦੀ ਆ ਕਿਉਂਕਿ ਉਹਨਾਂ ਨੇ ਕੀ ਕਿਹਾ ਆਉਂਦੇ ਆ ਸਾਰੇ ਕਿਹਾ ਵੀ ਮੰਦਿਰ ਕੋਈ ਜ਼ਿਆਦਾ ਦੂਰਤ ਨਹੀਂ ਹੈਗਾ ਮੰਦਿਰ ਦੂਰ ਆ ਠੀਕ ਹੈ ਕਿਉਂਕਿ ਮੰਦਿਰ ਇੰਡਾ ਲਾਗੇ ਵੀ ਨਹੀਂ ਕਹਿ ਸਕਦੇ ਦੂਰ ਵੀ ਨਹੀਂ ਕਰ ਸਕਦੇ ਪਰ ਉਹਨਾਂ ਦੇ ਹਿਸਾਬ ਨਾਲ ਮੰਦਿਰ ਸਮੋਹ ਹੈ ਹੀ ਨਹੀਂ ਸਰਕਾਰ ਵੱਲੋਂ ਤੋਂ ਮੇਹਮ ਚਲਾਈ ਗਈ ਵੀ ਆ ਜੀ ਮਰ ਜੇ ਨਸ਼ਿਆਂ ਬਾਰੇ ਕੋਈ ਗੱਲ ਮੁੱਦਾ ਉੱਠਿਆ ਆ ਜਾਂ ਕੋਈ ਗੱਲਬਾਤ ਹੈਗੀ ਆ ਤੇ ਇਹ ਵੀ ਤੇ ਨਸ਼ਾ ਹੀ ਵੇਚ ਰਹੇ ਆ ਸ਼ਰੇਆਮ ਦੇ ਰਹੇ ਆ ਇੱਥੋਂ ਸ਼ਰੇਆਮ ਇਹਨਾਂ ਨੇ ਕਹਿੰਦੇ ਆ ਉਹ ਇੱਕ ਵਾਟਰ ਕੋਲਰ ਰੱਖੇ ਹੋਏ ਆ ਉਹ 20-20 ਰੁਪਏ ਦਾ ਪੈਗ ਦੇਣ ਦੇ ਤੇ ਸ਼ਰੇਆਮ ਆਣ ਕੇ ਬੈਗ ਪੀਂਦੇ ਜੇ ਇਹਨਾਂ ਨੇ ਠੇਕਾ ਖੋਲਿਆ ਜਾਂ ਇਹਨਾਂ ਦਾ ਬਿਜ਼ਨਸ ਆ ਇਹ ਕਹਿ ਸਕਦੇ ਆ ਵੀ ਠੀਕ ਆ ਭਾਈ ਆਪਣਾ ਤੁਸੀਂ ਜੋ ਵੀ ਬੋਤਲ ਲੈਣ ਆਪਣੇ ਘਰ ਜਾ ਕੇ ਪੀਓ ਜੇ ਨਹੀਂ ਆ ਆ ਲਾਗੇ ਵੇਖੋ ਬਾਹਰ ਆ ਉੱਥੇ ਬੈਠ ਕੇ ਆਪਣੇ ਜੋ ਚਿਕਨ ਮਟਰਨ ਜੋ ਵੀ ਖਾਂਦੇ ਮਾਣਾ ਬੈਠ ਕੇ ਖਾਓ ਤੇ ਆਪਣੇ ਘਰ ਨੂੰ ਜਾਓ ਪਰ ਇੱਥੇ ਸ਼ਰੇਆਮ ਤੁਸੀਂ ਵੇਖੋਗੇ ਸ਼ਾਮ ਨੂੰ ਵੇਖੋਗੇ 10 ਤੋਂ 15 20 ਟੋਲੀਆਂ ਤੁਹਾਨੂੰ ਸ਼ਰਿਆਮ ਸਿੱਧੀਆਂ ਇੱਕਦਮ ਡਾਇਰੈਕਟਲੀ ਕਲੀਅਰ ਲੱਭਣਗੇ ਕੀ ਮੰਗਾ ਤੁਹਾਡੀ ਹੁਣ ਸਾਡੀ ਮੰਗ ਇਹੋ ਹੀ ਆ ਵੇਖੋ ਸਾਨੂੰ ਇੱਕ ਸ਼ਾਂਤਮਈ ਮਾਹੌਲ ਚਾਹੀਦਾ ਸਾਡੇ ਬੱਚੇ ਸਕੂਲ ਤੋਂ ਵੀ ਆ ਰਹੇ ਆ ਸਾਡੀਆਂ ਫੈਮਲੀਆਂ ਆ ਰਹੀਆਂ ਵਾ ਬੱਚੇ ਆ ਰਹੇ ਆ ਇਹ ਵਾਲੇ ਲੇਡੀਜ਼ ਇੱਥੇ ਜਾ ਰਹੀਆਂ ਵਾ ਇਹ ਕੋਈ ਵੀ ਰਿਸਪੈਕਟਫੁਲ ਗੱਲ ਨਹੀਂ ਕਰਦੇ ਹੁਣ ਜਿਸ ਤਰ੍ਹਾਂ ਇਹ ਪੰਜਾਬੀ ਦੇ ਵਿੱਚ ਨਾਰਮਲ ਗਾਣੇ ਗਾੜਦੇ ਆ ਨਾਰਮਲ ਗਾਣਾਂ ਕੀ ਸ਼ਰਿਆਮ ਇੱਥੇ ਬੂਹੇ ਦੇ ਅੱਗੇ ਗਾਣਾ ਗੱਡੀ ਜਾਂਦੇ ਅਸੀਂ ਕੱਲੇ-ਕੱਲੇ ਨੂੰ ਰੋਕਾਂਗੇ ਤਾਂ ਕਿ ਮਤਲਬ ਲੜਾਈ ਦਾ ਘਰ ਆ ਸਾਡੀ ਸਾਡੀ ਮੰਗ ਇਹੋ ਹੀ ਆ ਸਾਡੀ ਇੱਕ ਸਾਰੀ ਫ ਕਿਸਾਨੋ ਇਹਦਾ ਕੋਈ ਵੀ ਇੱਥੇ ਗੰਦ ਖਲਾਰਾ ਨਹੀਂ ਚਾਹੀਦਾ ਜੇ ਠੇਕਾ ਇੱਥੋਂ ਸ਼ਿਫਟ ਹੋ ਜਾਂਦਾ ਸਭ ਤੋਂ ਬੈਸਟ ਹੈ ਕਿਉਂਕਿ ਅਸੀਂ ਠੇਕੇ ਦੇ ਵਾਸਤੇ ਬੈਠੇ ਆਂ ਬਾਕੀ ਸਾਡੀ ਕੋਈ ਤਾਂ ਨਾ ਕੋਈ ਰੰਜਿਸ਼ ਨਹੀਂ ਹੈਗੀ ਅਸੀਂ ਆਹ ਕਰਵਾਉਣਾ ਆਹ ਕਰਵਾਉਣਾ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸਾਨੂੰ ਚਾਹੀਦਾ ਆਪਣਾ ਮੌਲ ਸ਼ਾਂਤੀ ਜਿਹਦੇ ਵਿੱਚ ਸਾਡੀਆਂ ਫੈਮਿਲੀ ਆਵੇ ਬੱਚੇ ਹੋਣ ਕੱਲ ਨੂੰ ਕੋਈ ਪਾਰਟੀ ਕਿਸੇ ਦੀ ਹੋਵੇ ਕਿਸੇ ਨੂੰ ਡਿਸਟਰਬ ਨਹੀਂ ਆਵੇ ਦੇਖੋ ਜੀ ਦੇਖੋ ਜੀ ਆਖ ਲੇਡੀਜ਼ ਵਾਲੇ ਵੇਖੋ